ਲੈ ਬਾਈ, 11 ਹਲ ਪਾ ਲੇ।
ਕੰਧ ਤੋਂ ਨੂੰ ਜਾਣਾ ਜਿੰਦਾ ਪਾ ਲਿਆ, ਸਾਨੂੰ ਪਤਾ ਹੀ ਨਹੀਂ ਘਰ ਗਏ ਨੂੰ। ਲੈ ਘਰ ਬੰਦੇ ਪੁੱਛੀ ਜਾਂਦੇ, ਕਹਿੰਦੇ ਕੋਈ ਜਿੰਦਾ ਪਾ ਲਿਆ।
ਕੀ ਹੋ ਗਿਆ?
ਮੈਨੂੰ ਕਹਿੰਦਾ ਤੁਹਾਨੂੰ ਪਤਾ ਹੋਣਾ, ਮੈਂ ਕਿਹੜੇ ਘਰ ਆ।
ਆਪ
ਇਹ ਆ ਜਿੰਦਾ ਪਾ ਲਿਆ, ਇੱਥੇ ਖੋਲਿਆ ਪਤਾ ਹੀ ਨਹੀਂ ਕਿ
ਮੈਂ ਕੰਧ ਟੱਪਿਆ, ਚੜਿਆ, ਉੱਥੇ ਹੀ ਖੋਲਿਆ। ਕੱਲਾ ਬੰਦਾ ਘੇਰੀ, ਕੱਲ ਮੈਂ ਕੱਲੇ ਨੇ ਘੇਰੀ ਸਾਰੀ ਉਹ।
ਦਾਣਾ ਤਾਂ ਨੀ ਰੁਕਦਾ।
ਕੋਈ ਵੀ ਵਿੱਚ ਪਿੱਛੇ ਨਹੀਂ ਬੈਠਾ, ਕੋਈ ਦਾਣਾ ਨਹੀਂ ਰੁਕਿਆ।
ਫੇਰ ਆਉਣ ਦੇ, ਆਉਣ ਦੇ। ਉੱਠ ਖੜ ਮਾੜਾ ਬਾਈ ਓਏ।
ਕੀ ਹੋਇਆ ਵੇਲੇ ਬਈ?
ਰੁਕ ਜਾ, ਰੁਕ ਜਾ। ਜਿਹੜਾ ਤੂੰ ਧੋ ਕੇ 24 ਮਾਡਲ ਬਣ ਗਈ।
ਹਾਂ, ਇੱਕ ਬਾਈ ਨੇ 40,000 ਰੁਪਇਆ ਲਾਇਆ ਵਾ, ਦੇਖ ਲਾ।
ਓਹੋ, ਹੈਗਾ ਮੁੱਲ ਇਹਦਾ, ਬਸ ਦੇਖ ਕੇ।
ਇੱਕ ਨੇ 30, ਇੱਕ ਨੇ 40।
ਅੰਕਲ ਇੱਕ ਹੈ ਜਿੱਕਣਾ ਮਾੜੀ ਜੀ ਹੁਣ ਚੱਲਦੀ ਹੋ ਗਈ, ਗਰਾਰੀਆਂ ਘੁੰਮ ਗਈਆਂ, ਨਹੀਂ ਜਾਮ ਹੋਇਆ ਨਹੀਂ ਤੀ।
ਐ ਵੀ ਖਾਸੇ ਮਹਿੰਗੇ ਆਏ ਹੋਣੇ ਆ।
ਸਰ ਵੀ ਲੈ ਤਾ ਇਹ ਪਤਾ ਨਹੀਂ ਕਿੰਨੇ ਦੇ ਆ।
ਖਾਸੇ ਮਹਿੰਗੇ ਆਏ ਨੇ।
ਇਹਨਾਂ ਨੂੰ ਤੇਲ ਲਾਤਾ, ਜਿਹੜੇ ਆ ਕੁੱਪੀਆਂ ਜੀਆਂ ਵਿੱਚ ਆ ਸਾਈਡ ਵਾਲੇ, ਗਾਹਾਂ ਨੂੰ ਜਾਮ ਨਹੀਂ ਹੋਊਗੀ ਪੂਰੀ ਨੇ। ਪਾਣੀ ਆ, ਪਾਣੀ ਦਾ ਨਹੀਂ ਹੈਗਾ ਵਿੱਚ, ਦੋ ਪਿੱਛੇ ਆ ਇੱਕ।
ਖੋਲਦੇ ਇਹਨਾਂ ਨੂੰ, ਪਾਣੀ ਨਿਕਲਦਾ ਤੇ ਖੋਲਦੇ ਇਹਨਾਂ ਨੂੰ, ਖੋਲ।
ਲਓ ਜੀ ਬਾਈ, ਕਰੋ ਚੈੱਕ।
ਅਰੇ ਇਹਨੂੰ ਛੋਟੀ ਛੋਟੀ ਨੂੰ ਪਾਣੀ ਲੱਗ ਜਾਂਦਾ।
ਲੈ ਐਨ ਜੰਮ ਗਈ ਕਣਕ ਇੱਕ ਨੰਬਰ ਬਾਈ।
ਸਪਰੇਅ ਨੇ ਦੀ ਕਰੀ ਨਾ।
ਸਪਰੇਅ ਕਰੀ ਨਹੀਂ, 31 ਤਰੀਕ ਦੀ ਬੀਜੀ ਵੀ ਹੈ, ਕਣਕ ਜੰਮ ਗਈ। ਪੂਰੀ ਜਗ੍ਹਾ ਤਾਂ ਨਹੀਂ ਰਹਿੰਦੀ ਹੋਣੀ ਇਹਦੇ ਕੋਲ ਯਾਰ, ਇਹ ਤਾਂ ਬਹੁਤ ਉੱਡਦੀ ਹੈ।
ਇਹਦੇ ਨਾਲ ਜਗ੍ਹਾ ਨਹੀਂ ਰਹਿੰਦੀ, ਇਹਦੇ ਨਾਲ ਜਗ੍ਹਾ ਨਹੀਂ ਰਹਿੰਦੀ।
ਹੈਂ, ਕਿਹੜੇ ਹਿਸਾਬ ਨਾਲ ਗੇੜਦੀ ਹੈ ਦੇਖ ਲੈ
ਜਿਹੜਾ ਦੇ ਨਲਾ ਕੇ ਸੁੱਟਣਾ ਥੱਲੇ।
ਬਾਈ। ਗੱਲ ਠੀਕ ਹੈ, ਪਾਣੀ ਵੀ ਵੱਧ ਲੱਗਦਾ ਇਹਦੇ ਕੋਲ। ਲੈ ਬਾਈ, 11 ਹਲ ਪਾ ਲੇ।
ਕੰਧ ਤੋਂ ਨੂੰ ਜਾਣਾ ਜਿੰਦਾ ਪਾ ਲਿਆ, ਸਾਨੂੰ ਪਤਾ ਹੀ ਨਹੀਂ ਘਰ ਗਏ ਨੂੰ। ਲੈ ਘਰ ਬੰਦੇ ਪੁੱਛੀ ਜਾਂਦੇ, ਕਹਿੰਦੇ ਕੋਈ ਜਿੰਦਾ ਪਾ ਲਿਆ।
ਕੀ ਹੋ ਗਿਆ?
ਮੈਨੂੰ ਕਹਿੰਦਾ ਤੁਹਾਨੂੰ ਪਤਾ ਹੋਣਾ, ਮੈਂ ਕਿਹੜੇ ਘਰ ਆ।
ਆਪ
ਇਹ ਆ ਜਿੰਦਾ ਪਾ ਲਿਆ, ਇੱਥੇ ਖੋਲਿਆ ਪਤਾ ਹੀ ਨਹੀਂ ਕਿ
ਮੈਂ ਕੰਧ ਟੱਪਿਆ, ਚੜਿਆ, ਉੱਥੇ ਹੀ ਖੋਲਿਆ।
ਲਓ ਜੀ ਬਾਈ, ਗੁਰਪੁਰਬ ਅੱਜ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਗੁਰਪੁਰਬ ਦੀਆਂ।
ਆ। ਮੈਂ ਕਿਹਾ ਵਧਾਈਆਂ ਜੀ ਸਾਰਿਆਂ ਨੂੰ ਗੁਰਪੁਰਬ ਦੀਆਂ।
ਜਗੇ 11 ਹਲ ਛੋਟੇ ਆ ਇਹਦੇ ਵਾਸਤੇ, ਬੜੇ ਬਣਾ ਬੜੇ। ਸਾਈਡ ਦੇ ਦੇ ਮਾੜੀ ਜੀ।
ਦਾੜੀ ਆ।
ਪੂਰੀ ਦੱਸ ਫਿਰ ਆਪਾਂ ਨੇ ਕਿਆ ਕੰਮ ਕਰਨਾ ਅੱਜ? ਹੋ ਮਸ਼ੀਨ ਦੇ ਕੇ ਆਉਣੀ ਧੋ ਕੇ।
ਮਸ਼ੀਨ ਧੋਣੀ, ਮਸ਼ੀਨ
ਜੱਗੇ, ਤੇਰੀ ਮਸ਼ੀਨ ਧੋ ਕੇ ਅਸੀਂ ਕਢਾਇਆ ਨਹੀਂ ਬਾਈ ਉੱਕਣਾ ਹੀ।
ਧੋ ਕੇ Diesel ਲਾ ਕੇ ਪੱਲੀ ਪਾ ਕੇ ਉੱਪਰੇ ਢੋਲ ਚਿਣ ਕੇ ਪੈਕ ਕਰਕੇ
ਹਾਂ
ਹਾਂ
ਆਇਓ। ਨਹੀਂ ਪਹਿਲੀ ਵੀਡੀਓ ਬਣੀ ਕਿ ਕਿੱਥੇ ਦੇਖ ਲੈ, ਰੌਲਾ ਪਾ ਲੈਣਾ ਫੂਕੇ ਨੇ ਲਗੋਣੀ ਆ।
ਹਾਂ।
ਦੇ ਲਾ ਬੰਬ ਗੁਰਪੁਰਬ ਕਰਕੇ ਜੱਗੇ।
ਇਹਦੇ ਅਸਲ ਗੱਲ ਹੈ, ਇਹਦੇ ਕਾਗਜ਼ ਚਾਹੀਦਾ ਸਾਈਡਾਂ ਤੇ, ਉਹਨੂੰ ਪਤਾ ਕਾਲਾ ਕਾਗਜ਼ ਸਾਈਡਾਂ ਤੇ।
ਹੈ
ਤੈਂ ਹੁਣ ਹਾਲ ਪਾਏ ਆ
ਮੈਂ ਖੇਤ ਵਾਹੁਣ ਚੱਲਿਆ, ਜੜਾਂ ਬੂਟਿਆਂ
ਬਾਈ, ਠੇਕਾ ਮਾਰਿਆ ਪੂਰੀ ਦੱਸਦਾ ਏ।
ਪਲਾਉ ਨਹੀਂ ਫੇਰਿਆ।
ਕਰਾ ਮਾਰ ਕੇ ਮਾਰਿਆ ਰਾਤ।
ਪਲਾਉ ਫੇਰ ਕਿਹਨੇ ਚੱਲਿਆ?
ਰਾਤ ਪਲਾਉ ਮਾਰਿਆ, ਹੁਣ ਫਿਰ ਤੇਰੀ ਕਣਕ ਬੀਜ ਕੇ ਆਇਆ। ਤਾਂ ਮੈਂ ਕਿਹਾ ਸੁਪਰ ਹੀਟਰ ਕਾਹਨੂੰ ਖੋਲਣਾ, ਜੌਂਡੀਅਰ ਮਗਰ ਤੇ ਇਹੀ ਹੱਕ ਲਿਆ।
ਉਹ ਨਾ ਠੀਕ ਹੈ, ਇਹ ਤੇ ਵੀ ਕੰਮ ਲੈ ਕਰ ਯਾਰ।
ਜੌਂਡੀਅਰ ਮਗਰ ਸੁਪਰ ਹੀਟਰ ਪਾਇਆ ਵਾ ਉਹਨੂੰ, ਫਿਰ ਮੈਂ ਕਾਹਨੂੰ ਖੋਲਣਾ, ਕਿਸੇ ਦੀ ਕਣਕ ਫੇਰ ਬੀਜਣ ਜਾਣਾ ਦੁਪਹਿਰ ਨੂੰ।
ਹਾਂ
ਅੱਜ ਤਾਂ ਮੈਂ ਅਰਜਨ ਮਗਰ ਲੇਜ਼ਰ ਪਾਇਆ ਵਾ, ਹੁਣ ਲੇਜ਼ਰ ਮਾਰਨ ਜਾਣਾ ਹਲਾਂ ਦੇ ਬਾਅਦ।
ਖੋਲ ਖਲਾਈ ਬਹੁਤ ਔਖਾ।
ਇੱਕ ਬਾਈ ਕਹਿੰਦਾ 855 ਲੈ ਲੈ, ਇੰਨੇ ਟਰੈਕਟਰ ਕਾਹਨੂੰ ਰੱਖੇ ਲੈ ਵੀ ਤੂੰ ਮੇਰੇ ਕੋਲ ਆ ਤਾਂ ਸਹੀ 10 ਮਿੰਟ।
ਨਹੀਂ ਜੇ ਉਹ ਜਗ੍ਹਾ ਘੱਟ ਆ ਨਾ, ਦੇਖ ਜਿੱਕਣਾ ਪਾਉਣਾ ਹੈ।
855 ਜਦੋਂ ਸੁਪਰ ਸੀਡਰ ਪਾਇਆ ਤਾਂ ਉੱਥੇ ਰੂਟਾਵੇਟਰ ਜਾਂ ਤੁਰਦਾ ਸੀ।
ਖੋਲਣ ਨੂੰ ਬਹੁਤ ਜਗ੍ਹਾ ਘੱਟ ਹਾਂ ਬਾਈ। ਚਲੋ ਟਰੈਕਟਰ ਮਾੜਾ ਨਹੀਂ, ਆਪਾਂ ਇਹ ਨਹੀਂ ਗੱਲ ਕਹਿੰਦੇ। ਬਾਈ ਕਹਿੰਦਾ ਇੰਨੇ ਲੋੜ ਨਹੀਂ ਹੈਗੀ, ਤੂੰ ਖੇਤੀ ਮਹਿੰਗੀ ਕਰੀ ਜਾਂਦੇ ਆ। ਉਹ ਯਾਰ ਗੱਲਾਂ ਉਹ ਮਾਰਦੇ ਆ ਜਿਨ੍ਹਾਂ ਨੂੰ ਕਦੇ ਕਹੀ ਨਹੀਂ ਲਿਆਂਦੀ ਹੈਗੀ, ਉਹਨਾਂ ਨੂੰ ਇਹ ਚੀਜ਼ਾਂ ਨੇ ਆਉਂਦੀਆਂ।
ਪਰ ਲੋੜ ਆ।
ਜਿਹੜੇ Jatt ਜ਼ਿਮੀਦਾਰ ਉਹ ਨਹੀਂ ਕਮੈਂਟ ਕਰਦੇ।
ਪੂਰੀ ਗੱਲ ਤਾਂ ਸੁਣ ਮੇਰੀ, ਲਿੰਕਾਂ ਬਥੇਰੇ ਲੰਬੀ ਆ ਪਰ ਗਾਹਾਂ ਤੇ ਜ਼ਿਆਦਾ ਏ।
ਹਾਂ,
ਆਹ ਚੀਜ਼ ਮਾਰਦੀ, ਕੁਛ ਪੈਂਦਾ ਨਹੀਂ, ਡਿੱਕਾ ਮਾਰਦਾ ਤੇ ਕਿੰਨੀ ਕੁ ਜਗ੍ਹਾ।
ਜਗੇ ਊਂ ਤਾਂ ਬਥੇਰੀ ਲੰਬੀ ਆਏ ਪਰ ਮੂਹਰੇ ਤੇ ਜ਼ਿਆਦਾ ਏ ਸਿਸਟਮ।
ਲੰਬੀਆਂ ਵਾਲੇ ਮੇਰੇ ਵਾਲੇ ਜਿੰਨੀਆਂ ਇਹ, ਮੇਰੇ ਵਾਲੇ ਕਾਫੀ ਆ।
ਹਾਂ,
ਉਹ ਆਹ ਚੀਜ਼ ਇਹਦੀ ਬਾਹਾਂ ਅੰਦਰ ਹੈ ਇਹਦੀ ਬਹੁਤ। ਉਹ ਡੰਡਾ ਡੰਡਾ ਦੇਖ ਲੈ ਕਿੱਡਾ ਲੰਬਾ, ਉਹ ਕਿੰਨਾ ਕੁ ਲੱਗਦਾ।
ਹਾਂ ਹਾਂ, ਅੰਦਰ ਆ। ਹਾਂ, ਝਾਕ ਲੰਬਾ ਜਿਹਾ ਨਹੀਂ।
ਅਕਸਰ ਨੂੰ ਬਾਈ ਇਹ ਟਰਾਲੀ ਨੂੰ ਜ਼ਿਆਦਾ ਕਾਮਯਾਬ।
ਹਾਂ, ਇਹਦੇ ਉਹ ਜਗਾੜ ਅੰਦਰ ਜ਼ਿਆਦਾ, ਟਾਇਰ ਪਿੱਛੇ ਆ। ਉਹ ਚੀਜ਼ ਮਾਰਦੀ ਆ, ਪਾਉਣਾ ਬਹੁਤ ਔਖਾ ਸਮਾਨ।
ਹੂੰ। ਉਹ ਸਾਡੇ ਡਿਸਕਾਂ ਜਿਹੇ ਐਵੇਂ ਇੱਧਰ ਨੂੰ ਕਰਤੇ ਮੋੜ ਤਾਂ।
ਡਿਸਕਾਂ ਦੇ ਲੈ ਪੂਰੀ ਤਸਲੇ ਵਰਗੀਆਂ ਏ।
ਪਾਉਣਾ ਖੋਲਣਾ ਔਖਾ।
ਜੱਗੇ ਆ ਤਾਂ ਫਾਲੇ ਤਾਂ ਨਹੀਂ ਇੰਨੇ ਤਾਂ ਨਹੀਂ ਕਸੇ ਯਾਰ, ਵਧੀਆ ਪਾਏ ਤੇ।
ਮੁੰਡਾ ਭੂਰੀ ਦਾ ਵੀ ਨਹੀਂ ਪੜਦਾ, ਤਿੰਨ ਚਾਰ ਕਲਾਸਾਂ ਪੜੂਗਾ ਬਾਅਦ ਜੇ ਪੜਿਆ ਉਹ ਵੀ ਦੱਬ ਘੁੱਟ ਕੇ।
ਕਿਆ
ਜਿੱਦਣ ਉਹਨੂੰ ਸੋਝੀ ਜੀ ਆ ਗਈ, ਉਹਨੇ ਆਕੜ ਜਾਣਾ, ਕਿਹੜਾ ਬੈਗ ਨਾਲ ਹੀ ਮੈਂ ਫਿਰ ਦੌੜਾ ਬੈਗ।
ਪੜਦਾ
ਕਾਦੇ ਖੇਲ ਸ਼ੌਂਕ ਆ ਉਹਨੂੰ।
ਬਹੁਤ ਤੇਜ਼ ਆ ਖੇਤਾਂ ਨੂੰ ਭੱਜਦਾ।
ਨਾਲੇ ਰਹਿੰਦਾ
ਕੱਲ ਮਸ਼ੀਨ ਮਗਰ ਖੜਾ ਤਾਂ ਇਹ ਨਹੀਂ ਪੜਦਾ। ਪੜਦਾ ਨਹੀਂ ਉਹਦੇ।
ਉਹ ਤੇ ਠੋਕ ਕੇ ਜਵਾਬ ਦਿੰਦਾ। ਜੱਗੇ ਯਾਰ ਘਸੇ ਤਾਂ ਕੁਛ ਨਹੀਂ ਹੈਗੇ, 100 ਕਿੱਲਾ ਤਾਂ ਬਾਅਦ ਤਾਂ ਹੋਣਾ।
ਹਾਂ, ਇਹ ਨਹੀਂ ਗੱਲ, ਇਹ ਨਹੀਂ ਕਰਦੇ ਆਪਣੇ ਬਾਹੀ ਘਟ ਗਈ ਹਲਾਂ ਦੀ।
ਹਲਾਂ ਦਾ ਤਾਂ ਹੁਣ ਮਾੜਾ ਮੋਟਾ ਕੰਮ ਰਹਿ ਗਿਆ ਯਾਰ।
ਹਾਂ, ਪਰ ਸਰਦਾ ਕਿਸੇ ਚੀਜ਼ ਬਿਨਾਂ ਨਹੀਂ ਹੈਗਾ, ਕੰਮ ਅੜ ਜਾਂਦਾ।
ਹਾਂ,
ਮੌਕੇ ਪਰ ਹਰੇਕ।
ਹਾਂ, ਮੌਕੇ ਪਰ ਕੰਮ ਜਿੰਦੇ ਬਿਨਾਂ ਵੀ ਅੜ ਜਾਂਦਾ।
ਹਾਂ, ਜਿੰਦੇ ਵਗੈਰਾ ਆ ਦੇਖ ਲੈ, ਤੇਰੇ ਵਾਲਾ ਜਿੰਦਾ ਟੁੱਟਿਆ, ਤੇਰੇ ਵਾਲਾ ਮੈਂ ਜਾਂਬੀ ਤੇ ਖੜਾ ਤਾ, ਜਾਂਬੀ ਵਾਲਾ ਪਾ ਕੇ ਡੌਲ
ਆ ਆ
ਹਲੇ ਇੱਕ ਵੱਟ ਪਾਈ ਨਹੀਂ ਤੀ।
ਪਾਇਆ ਤੇ ਤੇਰੇ ਵਾਲਾ ਬਿਲਡਿੰਗ ਕਰਾ ਕੇ ਲੈ ਕੇ ਆਇਆ।
ਦੇਖ ਲੈ ਫਿਰ,
amana ਖੜਾ ਆਇਆ ਜਿੰਦਾ ਖੜਾ ਕੜਕ ਇਹਨਾਂ ਕੇ ਲੱਗਿਆ ਹੋਇਆ ਤਾਂ ਲੜਾਈ ਤਾਂ
ਇਹ ਥੋੜਾ ਖੜਾ ਕੇ ਆਇਆ ਉੱਧਰ ਰਾਤ ਨੂੰ ਫੇਰ।
ਇਹ ਤੇ ਪਹਿਲੇ ਨਾ ਟੁੱਟਿਆ ਹੋਇਆ ਤਾਂ ਮਾੜਾ ਜਿਹਾ ਥੱਲੇ ਲੱਗਿਆ ਹੋਇਆ ਤਾਂ ਥੱਲੇ।
ਮੈਂ ਗੌਰ ਹੀ ਨਹੀਂ ਦੀ ਫਿਰ।
ਦੇਖ ਲੈ ਮਹਿਕ ਖੜਾ ਤਾਂ ਉਦਣ ਨਾਲ।
ਉਹਦਾ ਜੇ ਕਿਤੇ ਸੜਕ 'ਤੇ ਹੁੰਦਾ ਝੂਟਾ ਵੱਜ ਕੇ ਟੁੱਟ ਜਾਣਾ ਤਾ।
ਹਾਂ,
ਪ੍ਰਧਾਨ ਅੱਜ ਆਫਰ ਹੈ ਜੇ ਖੇਤ ਖੂਤ ਵਾਹੁਣਾ ਏ।
ਪ੍ਰਧਾਨ ਵੀ ਲਿਬੜਿਆ ਪਿਆ ਅੱਜ ਤਾਂ ਬੂਟੇ ਕੱਢਦਾ,
ਅੱਜ ਗੁਰਪੁਰਬ ਦੀ ਆਫਰ ਆ, ਜੇ ਜਵੀ ਪਾਉਣੀ ਦੇਖ ਲਾ।
ਜਵੇ ਨਹੀਂ ਵਾਹੁਣੀ।
ਨਹੀਂ, ਹਾਂ, ਬੂਟੇ ਛਾਂਗਣ ਲੱਗਿਆ ਹੋਇਆ।
ਬੂਟੇ ਕੱਢਦਾ।
ਤਾਂ ਹੀ ਬੋਰ ਜਿਹਾ ਫਸਿਆ ਵਾ।
ਹਾਂ,
ਉਹ ਮੇਰਾ ਖੇਤ ਕਿੱਕਣਾ ਉਹ ਫਿਰ
ਤੇਰਾ ਖੇਤਾਂ ਰੌਣੀ ਕਰਨੀ ਪੈਣੀ ਮੈਨੂੰ ਲੱਗਦੀ ਦੁਬਾਰਾ।
ਐਨਾ ਸੁੱਕ ਗਿਆ।
ਹਾਂ
ਪ੍ਰਧਾਨ ਆਰੀ ਲਿਆ ਤਾਂ ਫਿਰ ਨਵੀਂ ਠੀਕ ਚੱਲਦੀ।
ਹਾਂ,
ਜੱਗੇ ਜਿਹੜੀ ਆਪਾਂ ਲਿਆਏ ਤੇ ਉਹਦੇ ਬਿਉਂਤ ਹੀ ਹਿੰਦੀ ਬਣੀ ਵੀ, ਜਿਹੜਾ ਪ੍ਰਧਾਨ ਆਰਾਮ ਨਾਲ ਲਿਆਏ ਇਹ ਵਧੀਆ ਚੱਲਦੀਆਂ।
ਉਹਦਾ
ਇਹ ਲਿਆ ਪ੍ਰਧਾਨ ਜਿੱਥੇ ਐ ਫਸ ਗਈ ਹਿਲਦੀ ਉਹ ਨਹੀਂ ਹੈਗੀ, ਉਹ ਕੰਮ ਤਾਂ ਨਹੀਂ ਹੈਗਾ।
ਕਿੰਨੇ ਬੂਟੇ ਛਾਂਗੇ?
ਦੋ
ਲੈ ਰੌਣੀ ਕਿਆ ਕਰਨਾ ਉਹ
ਚੱਲੀ ਉਹਨੀ ਫਿਰ ਪੂਰੀ ਤੇ ਲੈ ਕੇ ਗਿਆ।
ਨਹੀਂ, ਉਹ ਪ੍ਰਧਾਨ ਚੱਲਦੀ ਉਹ ਨਹੀਂ, ਉਹਦੇ ਦੰਦੇ ਇੰਨੇ ਇੰਨੇ ਲੰਬੇ ਆ, ਉਹ ਐਂ ਕਰਦੀ ਉਹ ਨਹੀਂ, ਉੱਥੇ ਹੀ ਖੜ ਜਾਂਦੀ ਆ।
ਉਹ ਠੀਕ ਨਹੀਂ ਹੈਗੀ ਬਾਈ।
ਉਹ ਬਿਉਂਤੀ ਜ਼ਿਆਦਾ ਲਾਈ ਵੀ ਹੋਣੀ।
ਹਾਂ, ਆਪਣੇ ਨਾਲ ਠੀਕ ਹੈ,
ਸੋਨੀ ਤੇ ਲਵਾ ਕੇ ਲਿਆਇਆ ਨਾ, ਉਹ ਤੇ ਲਵਾ ਕੇ ਲਿਆਇਆ ਤੇਰਾ।
ਪਹਿਲਾਂ ਵੀ ਉਹ
ਉਹ ਲੋਟ ਨਹੀਂ ਹੈਗੀ।
ਬਿਉਂਤੀ ਜ਼ਿਆਦਾ ਲਾਤੀ, ਬਿਉਂਤੀ ਜ਼ਿਆਦਾ ਲਾਤੀ।
ਹੈ ਚਾ ਗੇੜਾ ਲੈ ਕੇ ਰਖਾ ਇੱਕ।
ਤੀਰ ਵੀ ਇਹ ਵੀ
ਅਮਨੇ ਇਹਨੂੰ ਪੁੱਛੀ ਗੱਲ, ਮੈਂ ਕਿਆ ਲਿਆ ਕੇ ਦਿੱਤਾ
ਕਿਆ ਲੈ ਕੇ ਦਿੱਤਾ, ਕਿਆ ਲੈ ਕੇ ਦਿੱਤਾ ਪ੍ਰਧਾਨ ਨੇ ਗੱਲ
ਸ਼ਾਮ ਨੂੰ ਕਿਆ ਲੈ ਕੇ ਦਿੱਤਾ ਝੋਲੇ 'ਚ?
ਸ਼ਾਮ ਝੋਲੇ 'ਚ
ਦੇਖੀ ਪ੍ਰਧਾਨ ਕਿਆ ਲਿਆਤਾ ਹੈ ਯਾਰ।
ਕਬੂਤਰ ਕਬੂਤਰ
ਪੁੱਛੀ
ਕਿਆ ਥਾ,
ਦਾ
ਪੂਰੀ ਭੁੱਲ ਗਿਆ ਯਾਰ।
ਕਿਆ ਥਾ,
ਝੋਲੇ 'ਚ ਕਿਆ ਤਾਂ ਤੈਨੂੰ ਲਿਆ ਕੇ ਦਿੱਤਾ ਗਲਤੀ ਹੈ, ਫਿਰ ਮੈਂ ਜਾਂ ਮਸ਼ੀਨ ਸਾਫ਼ ਕਰ ਦੇ ਦੇ।
ਕਿਆ ਥਾ?
ਘੁੱਗੂ
ਦੱਸਣਾ ਨਹੀਂ, ਦੱਸਣਾ ਨਹੀਂ।
ਦੱਸਣਾ ਨੀ।
ਹਾਂ, ਪਰਸਨਲ ਰੱਖਣਾ।
ਉਹ ਦੱਸ ਦੇ ਕਿਆ ਤੱਕ ਘੁੱਗੂ।
ਬਸ ਹੁਣ ਮੈਂ ਵੀ ਦੱਸਣਾ ਜਾਂ ਹੁਣ।
ਪ੍ਰਧਾਨ ਕਿਤੇ ਕੂਤਰਾ ਵੀ ਨਾ ਮੰਗ ਲਵੇ।
ਨਹੀਂ ਨਹੀਂ ਜੋ ਨਾ।
ਕੁੱਤੇ ਦੇਖੇ
ਕੁੱਤੇ ਦਾ ਜਦ ਮਰਜੀ ਲਿਆ।
ਕਦੇ?
ਹੁਣ ਪ੍ਰਧਾਨ ਬੂਟੇ ਛਾਂਗਣ ਚੱਲਾ ਜੱਕਾ ਮੱਝ ਪੂਰੀ ਜਿੰਦਾ ਲਿਆ ਸਾਡੇ।
ਆ ਲੈ ਕੁੱਤਾ ਹੁਣ ਕਰ ਉਰੇ ਆਉਂਦਾ
ਕੁੱਤਾ ਲਿਆਉਣਾ ਕਿਆ ਔਖਾ? ਕੁੱਤਾ ਦਾ 2 ਮਿੰਟ
ਕੈਮਰੇ ਲਵਾਉਣੇ ਕੈਮਰੇ।
ਨਹੀਂ,
ਕੁੱਤਾ ਦਾ ਪੂਰੀ, ਕੁੱਤਾ ਦਾ ਕਿਤੇ ਤੇ ਕਿੱਥੇ ਪਹੁੰਚ
ਮਹੀਨਾ ਹੀ ਆ,
ਕੁੱਤੇ ਦੇ
ਜਾਣਾ।
ਪ੍ਰਧਾਨ, ਮਹੀਨਾ ਹੀ ਆ ਫਿਰ ਤੱਕ ਕਾਬੂ ਨਹੀਂ ਆਉਣੇ ਉਹ।
2 ਮਹੀਨੇ ਬਸ, 2 ਮਹੀਨੇ ਕੱਢ ਦੇਣੇ ਹੁਣ ਘਰਾਂ ਅਸੀਂ।
ਹਾਂ,
ਉਹਨੇ ਦੱਸਿਆ ਮੈਨੂੰ, ਮੈਂ ਕਿਨੇ ਕਹਿੰਦਾ ਵੀ ਇਹਨਾਂ ਨੇ ਏਡੇ ਏਡੇ ਹੋਣਾ।
ਵਧੀਆ ਕੁੱਤੇ ਨਸਲ ਦੇ। ਜੱਗੇ ਤੂੰ ਚੱਲ, ਅਸੀਂ ਫਿਰ ਮਸ਼ੀਨ ਧੋ ਕੇ ਤੇਰੇ ਖੜਾ ਕੇ ਆਏ।
ਪੁੱਛੀ ਨੂੰ ਕਿਆ ਕਿਆ ਦਾ ਫਤਿਹ।
ਬਾਈ ਜਿੱਦਾਂ ਲਿਆਂਦੀ ਤੀ ਉਦਾਂ ਹੀ ਧੋ ਕੇ ਦੇ ਆਉਣੀ ਹੈ ਪੂਰੀ।
ਮੋਟਰ ਬੰਦ ਕਰ ਦੇ ਇਹਨੇ।
ਵੈਸੇ ਇਹਦਾ ਕੰਮ ਹੈ ਕੋਈ ਨਹੀਂ, ਅਸੀਂ ਦੋ ਤਿੰਨ ਜਾਣੇ ਨਹੀਂ ਬੀਜੀ ਹੈ।
ਇੰਨੇ
ਹੈਂ। ਪੂਰੀ ਨੇ ਬੀਜੀ, ਮੈਂ, ਰਾਜਾ ਬਾਈ, ਮਹਿਕ, ਚਾਰ ਜਣੇ ਨੇ ਬੀਜੀ ਹੈ। ਬਸ ਧੋ ਕੇ।
ਪਰ ਇਹਦੇ ਨਾਲ ਕਣਕ ਵਧੀਆ ਹੁੰਦੀ ਯਾਰ।
ਹਾਂ, ਇੱਕ ਬਾਈ ਦਾ ਕਮੈਂਟ ਵੀ ਆਇਆ ਤਾਂ ਪੂਰੀ।
ਇੱਕ ਆਪਾਂ ਕਹੀ ਜਾਂਦੇ ਆ, ਹਾਂ, ਵੀ ਇਹਦੇ ਨਾਲ ਕਣਕ ਸਾਰਿਆਂ ਨਾਲੋਂ ਵਧੀਆ ਹੁੰਦੀ
ਨਹੀਂ ਨਹੀਂ, ਕਹਿੰਦਾ ਜੇ 40,000 ਦੀ ਦੇਣੀ ਤਾਂ ਮੈਨੂੰ ਫੋਨ ਕਰ ਦਿਓ ਭਾਈ, ਇਹਦੀ ਕੀਮਤ ਹੈਗੀ ਹੈ। ਫਿਰ ਫਾਲੀਆਂ ਵਾਲੀ ਡਰਿੱਲ ਹੈ ਬਾਈ।
ਹੈਗੀ ਆ। ਮਸ਼ੀਨ ਤਾਂ ਦੋ ਤਿੰਨ ਖੜੀਆਂ
ਕਿਹਦੇ ਕੋਲ ਹੈ? ਪਰ ਇਹ ਬਾਈ ਸ਼ੁੱਧ ਹੈ ਨਾ ਪੂਰੀ, ਅਸੀਂ ਪਰਖ ਲਈਏ, ਵਰਤ ਲਈਏ।
ਇੰਨਾ ਕੁ ਵੀ ਕੱਲਾ ਬੰਦਾ ਘੇਰ ਜੇ। ਕੱਲ ਮੈਂ ਕੱਲੇ ਨੇ ਘੇਰੀ ਸਾਰੀ, ਉਹ ਕੋਈ ਵੀ ਵਿੱਚ ਪਿੱਛੇ ਨਹੀਂ ਬੈਠਾ, ਕੋਈ ਦਾਣਾ ਨਹੀਂ ਰੁਕਿਆ।
ਦਾਣਾ ਤਾਂ ਨੀ ਰੁਕਦਾ ਫੇਰ। ਆਹੀ ਤੇ ਚੀਜ਼ ਦਾ ਫਰਕ ਹੈ ਬਾਈ ਇਹਦਾ। ਭਾਈ ਧੋ ਧੋਆਈ ਕਰਕੇ ਪੂਰੀ ਘੰਟਾ ਹੀ ਲੱਗ ਗਿਆ ਨਾ। ਇੱਕ ਘੰਟੇ ਬਾਅਦ ਹੁਣ ਚੱਲੇ ਆਏ ਨਾ, ਜਿੱਕਣਾ ਲੈ ਕੇ ਆਏ ਤੇ ਉੱਥੇ ਵੀ ਵਧੀਆ ਬਣਾਤੀ ਹੁਣ ਐ ਸਾਫ। ਉਹ ਗਰਦਾ ਪੈ ਜਾਂਦਾ ਨਾ ਖੜੀ ਖੜੀ ਪਰ। ਹੁਣ ਦੇਖੋ ਬਾਈ ਕਿੰਨੀ ਸਾਫ ਆ ਬਾਈ, ਅਗਲੇ ਸਾਲ ਜਾਂ ਕੱਢਣੀ ਹੈ ਗਰਦਾ ਪੈਣਾ। ਚੱਲ ਹੁਣ ਤਸੱਲੀ ਹੋ ਗਈ। ਜਿਹੜੀ ਪੁਲੀ ਜੀ ਇੱਕ ਵਾਰ ਜਾਮ ਹੋਈ ਸੀ ਨਾ, ਉਹਨੂੰ ਵੀ ਤੇਲ ਲਾਤਾ ਪੂਰੀ। ਕਿਹਾ ਤਾਂ ਉਹ ਬੁਸ਼ ਨੂੰ ਤੇਲ ਲਾਤਾ। ਹੁਣ ਪਹਿਲਾਂ ਹੀ ਰਹਿ ਗਿਆ Diesel. Diesel ਜੱਗੇ ਕੋਲ ਜਾ ਕੇ ਕੁੱਪੀ ਚ ਪਾ ਕੇ ਥੋੜਾ ਜਿਹਾ ਮਾਰ ਦੇਣਾ, ਬਾਕੀ ਓਕੇ ਆ। ਸਾਬਣ ਕੇ ਧੋਤੀ ਬਾਈ, ਸ਼ੈਂਪੂ ਮਾਰ ਕੇ ਆਇਆ।
Diesel ਲਾਏ ਤਾਂ ਆਇਆ ਨਾ, ਇਹਦੇ ਪਰ ਗਰਦਾ ਪੈ ਜਾਣਾ, ਯਾਰ ਲੱਗ ਜਾਣੀ।
ਹਾਂ, ਸ਼ੈਂਪੂ ਕੇ ਧੋਤੀ ਬਾਈ, ਐਨ ਤਸੱਲੀ ਕਰਾਤੀ ਇੱਕ ਵਾਰ। ਲੈ ਭਾਈ ਪਹੁੰਚ ਗਏ। ਭੁੱਬਲ ਬਹੁਤ ਹੈ ਪੂਰੀ ਪੂਰੀ।
ਤਾਂ ਹੀ ਤਾਂ Diesel ਨਹੀਂ ਲਾਇਆ ਇਹਨੂੰ।
ਹਾਂ, ਤਾਂ ਹੀ ਬਾਈ Diesel ਨਹੀਂ ਲਾਇਆ, ਭੁੱਬਲ ਬਹੁਤ ਹੈ।
ਜੇ Diesel ਲਾ ਤੇ ਭੁੱਬਲ ਜੰਮ ਜਾਣੀ ਸੀ, ਯਾਰ ਪੈ ਜਾਣੀ।
ਟਰਾਲਾ ਵੀ ਆਪਾਂ ਨਹੀਂ ਲਾਇਆ ਉਦਣ ਦਾ ਉੱਥੇ ਹੀ।
ਕੀ ਕਰਾਂ?
ਹਾਂ ਅੰਕਲ, ਲੱਕ ਰਹਿ ਗਿਆ ਸਮਾਨ ਪਾਉਂਦੇ ਦਾ ਹੀ। ਖੋਲਤਾ ਪਾਤਾ, ਖੋਲਤਾ ਪਾਤਾ।
ਮੈਂ ਕਹਿੰਦਾ ਤੂੰ ਜਗ੍ਹਾ ਹੀ ਨਹੀਂ ਪੂਰੀ ਆਉਂਦੀ ਕੁੜੀ ਚੋਰ ਦੀ, ਬਸ ਦੇਖ ਲੈ ਕਿੱਥੋਂ ਆੜਾ ਆਏ ਖੜੇ ਆ।
ਲੈ ਵੀ ਪੂਰੀ ਲਾ ਦੇ ਇੱਥੇ ਲਾਗ ਨੂੰ। ਆਉਣ ਦੇ, ਆਉਣ ਦੇ। ਉੱਠ ਖੜ ਮੜਾ ਬਾਈ ਓਏ।
ਕੀ ਹੋਇਆ ਮੈਨੇ ਕਰੀ?
ਰੁਕ ਜਾ, ਰੁਕ ਜਾ।
ਲੈ ਲਾ, ਧੋ ਕੇ 24 ਮਾਡਲ ਬਣ ਗਈ।
ਹਾਂ, ਇੱਕ ਬਾਈ ਨੇ 40,000 ਰੁਪਇਆ ਲਾਇਆ ਵਾ, ਦੇਖ ਲਾ।
ਓਹੋ, ਹੈਗਾ ਮੁੱਲ ਇਹਦਾ, ਬਸ ਦੇਖ ਕੇ
ਇੱਕ ਨੇ 30, ਇੱਕ ਨੇ 40।
ਚੱਲ। ਬਸ ਪਿੱਛੇ ਲੱਗ ਗਿਆ, ਬਸ ਰਹਿਣ ਦੇ,
ਬਹੁਤ ਆ ਪੁੱਤ, ਬਹੁਤ ਆ, ਕੋਈ ਉਤਰੇ ਰਾਤ ਨਹੀਂ ਫਿਰ।
ਲਾ ਗਏ ਆ ਇਹ। ਹਾਂ ਅੰਕਲ, 40,000 ਮੁੱਲ ਲੱਗ ਗਿਆ ਨਾ।
ਹਾਂ, ਦੇਣੀ ਨਹੀਂ ਨਾ ਹੈਗੀ।
ਇਹ ਢਿੱਲਾ ਏ, ਕੋਈ ਨਹੀਂ।
ਇਹ ਇੰਨਾ
ਇਹਦਾ ਨਾਟ ਤੇ ਲਾਓ।
ਇਹ
ਉਰੇ ਨਹੀਂ, ਉਰੇ ਮੈਂ ਰੱਸੀ ਨਾ ਬੰਨਦਾ ਜੀ।
ਉਹ ਲਵਾ ਲਿਆ, ਲਵਾ ਲਿਆ, ਨਟ ਲਵਾ ਲਿਆ ਆ, ਮੰਨ ਲਈ ਗੱਲ ਹੈ।
ਉਹਦਾ ਵੀ ਯਾਦ ਕਰਾਤਾ ਨਹੀਂ ਰਹਿ ਗਏ ਤੇ ਜੇ ਯਾਦ ਨਾ ਕਰਾਉਂਦਾ ਫਿਰ ਰਹਿ ਗਏ ਤੇ ਇਹ ਜੇ ਬਤਾ ਦੇ ਬਸ।
ਲੈ ਫੜ,
ਉਹ ਆਈ ਬਹੁਤ ਹੈ।
ਤੂੰ ਆਈ ਅੰਕਲ ਦੇ ਦੇ।
ਉਹ ਆਈ ਤਾਂ ਐ ਬਣਾਤਾ 25 ਵਾਟ ਦੇ।
ਹਾਂ, ਧੋ ਕੇ ਲਿਆਏ ਐਨ ਫਿਰ।
ਐ ਧੋ ਕੇ ਸਾਫ ਸਫਾਈ ਚੰਗੀ ਤਰ੍ਹਾਂ ਲਿਆਏ
ਨਾ ਨਾ, ਬਹੁਤ ਵਧੀਆ।
ਆ ਗਾਹ ਨੂੰ ਪਾਣੀ ਫਿਰ ਅਸੀਂ ਆ
ਕੋਈ ਨੀ, ਕੋਈ ਨੀ, ਕੋਈ ਨੀ।
ਮਾਰ ਉਹਦੇ
ਚੱਲ ਕਰ ਗਾਹਾਂ ਪੂਰੀ। ਆ ਤਾਂ ਭੁੱਬਲ ਪੈ ਗਈ ਅੰਕਲ ਆਣ ਲੱਗੇ।
ਬਾਹਰ ਕੰਮ ਦੇ
ਅੰਕਲ ਇੱਕ ਹੈ ਜਿੱਕਣਾ ਮੜੀ ਜੀ ਹੁਣ ਚੱਲਦੀ ਹੋ ਗਈ, ਗਰਾਰੀਆਂ ਘੁੰਮ ਗਈਆਂ, ਨਹੀਂ ਜਾਮ ਹੋਇਆ ਨਹੀਂ ਤੀ।
ਐ ਵੀ ਖਾਸੇ ਮਹਿੰਗੇ ਆਏ ਹੋਣੇ ਆ,
ਸਰ ਵੀ ਲਿਆ ਤਾਂ ਇਹ ਪਤਾ ਨਹੀਂ ਕਿੰਨੇ ਦੇ ਆ।
ਖਾਸੇ ਮਹਿੰਗੇ ਆਏ ਨੇ।
ਇਹਨਾਂ ਨੂੰ ਤੇਲ ਲਾਤਾ ਜਿਹੜੇ ਆ ਕੁੱਪੀਆਂ ਜੀਆਂ ਵਿੱਚ ਆ ਸਾਈਡ ਵਾਲੇ, ਗਾਹਾਂ ਨੂੰ ਜਾਮ ਨਹੀਂ ਹੋਊਗੀ ਪੂਰੀ ਨੇ। ਪਾਣੀ ਆ, ਪਾਣੀ ਦਾ ਨਹੀਂ ਹੈਗਾ ਵਿੱਚ, ਦੋ ਪਿੱਛੇ ਆ, ਇੱਕ ਆ ਖੋਲ ਕੇ ਰੱਖ।
ਖੋਲਦੇ ਇਹਨਾਂ ਨੂੰ ਪਾਣੀ ਨਿਕਲਦੇ ਤੇ ਖੋਲਦੇ ਇਹਨਾਂ ਨੂੰ ਖੋਲ ਕੇ ਰੱਖ।
ਉਹ ਫੇਰ ਪੂਰੀ ਖੋ ਜਾਂਦੇ ਯਾਰ ਜੇ ਖੋਲ ਕੇ ਰੱਖਦੀ।
ਤੇਰੇ ਲਾ ਦੇਣਾ ਇਹਨਾਂ ਨੂੰ, ਹੋਰ ਨਹੀਂ ਕਿੱਥੇ ਆ।
ਆ ਇੱਕ ਪਿੱਛੇ
ਲਓ ਜੀ ਬਾਈ, ਪੂਰੀ ਕਹਿੰਦਾ ਬੰਦੇ ਬੰਦਿਆਂ ਤੇ ਨਹੀਂ ਕਰਾਉਣੀ, ਇਹ ਤੇ ਹੀ ਕਰਾ ਲੈਣੀ ਹੈ। ਪੂਰੀ ਠੀਕ ਹੈ।
ਬੜਾ ਹੀ ਸੱਪ ਲੋਟ ਆ।
ਹਾਂ, ਘੰਟੇ 'ਚ
ਹਾਂ, ਅੱਧੇ ਘੰਟੇ ਚ ਵਿਹਲਾ।
ਦਿਹਾੜੀ ਦਾ ਕੰਮ ਘੰਟੇ 'ਚ।
ਕਿਆ ਹਾਲ ਆ?
ਬਾਈ ਕਿੰਨੇ ਕਿੱਲੇ ਕਿੰਨੇ ਘੰਟੇ 'ਚ? ਇੱਕ ਘੰਟੇ 'ਚ ਕਿੰਨੇ ਕਿੱਲੇ? ਇੱਕ ਘੰਟੇ 'ਚ 5 ਕਿੱਲੇ, 6-7 ਕਿੱਲੇ ਇਹਦੇ ਹੋ ਜੂਗਾ ਅੱਜ। ਪੂਰੀ ਆ ਪਿੰਡ, 7 ਕਿੱਲੇ ਆ ਮੁੰਡੇ ਦੇ ਪਿੰਡ। ਕਰਦੇ ਯਾਰ,
ਉਹ ਜੀ ਵਾਰੀ ਕਰਦੇ ਆ, ਦਵਾਈ ਮਾਰ ਕੇ ਲੱਗੀ ਨਹੀਂ।
ਨਾ ਨਾ ਆਏ ਤੇ ਬਾਅਦ ਮਾ।
ਗੱਲ ਕਰ ਲੈ ਮਾੜਾ ਜਿਹਾ, ਓਏ ਗੱਲ ਕਰ ਲੈ।
ਉਹ ਦੱਲੀ ਤੁਸੀਂ ਹਰੇਕ ਸਾਲ ਇਹ ਤੇ ਕਰਾਉਂਦੇ।
ਉਹ ਇੱਕ ਹੋਰ ਗੱਲ ਦੇ ਲੈ, ਪੌਂਚ ਦੇ ਲੈ ਕਿੰਨੀ ਪਾਣੀ ਨੀ ਪਾਉਣਾ ਪੈਂਦਾ, ਆਵੇ ਪਾਣੀ ਚੱਕਦੀ ਆ।
ਹਾਂ
ਆ ਦੇਖ
ਹਾਂ, ਦੱਲੀ ਕਿੰਨੇ ਸਾਲ ਹੋ ਗਏ ਤੇ ਕਰਾਉਂਦੇ ਨੂੰ?
ਸਾਨੂੰ ਦੂਆ ਸਾਲ ਆ।
ਦੂਆ ਬਈਆਂ ਦੇ ਨਹੀਂ ਕਰਾਉਂਦੇ?
ਹਾਂ, ਇਹ ਇਹਦੇ ਕਰਾਉਂਦੇ ਨਹੀਂ ਹੈਗਾ।
ਹਾਂ,
ਇਹ ਚਾਰ ਤਿੰਨ ਕਿੱਲੇ ਤੂੰ ਤੇ ਵੀ ਨਹੀਂ ਲੈ ਤਾਂ।
ਮੈਂ ਕਹਿੰਦਾ ਇਹਨਾਂ ਦੇ ਤਾਂ ਭਾਈ ਇਹ 4 ਦਿਨ ਸਪਰੇਅ ਕਰੀ ਜਾਵੇ ਜਿਹੜੇ ਹਿਸਾਬ ਨਾਲ ਜ਼ਮੀਨ ਹੈ।
ਹਾਂ,
ਠੀਕ।
ਹੁਣ ਮੈਂ ਇੱਥੇ 3.5 ਕਿੱਲੇ ਉਰੇ ਹੋ ਗਏ, 4.5 ਕਿੱਲੇ ਮੇਸੀ ਦੇ ਕਰਕੇ ਤੇ ਫਿਰ ਮੈਂ 4 ਕਿੱਲੇ ਉੱਧਰ ਆ।
ਹਾਂ ਹਾਂ, ਕੋਈ ਟਾਈਮ ਨਹੀਂ ਲੱਗਿਆ।
ਉਹ ਟਾਈਮ ਲੱਗਾ ਇੱਕ ਵਾਰੀ ਬਹਾਨਾ ਪਾਣੀ
ਇੱਧਰ ਵੀ ਕੰਮ ਚੱਲਦਾ ਪੂਰੀ, ਆਹ ਵੀ ਕੰਮ ਕਰਨਾ ਪੈਂਦਾ।
ਆਪ ਹੀ ਕਰਨਾ ਪੈਂਦਾ।
ਟੈਂਕਰ ਕੇ ਪਾਣੀ ਛਿੜਕਣ ਲੱਗੇ ਪਏ ਆ।
ਇਹ ਤਾਂ ਗਲਤ ਗੱਲ ਹੈ, ਇਹਦਾ ਗਿੱਲ ਚਾਹੀਦੀ ਆ।
ਹਾਂ, ਗਿੱਲ ਚਾਹੀਦੀ ਹੈ।
ਪੱਕਾ ਖੇਤ ਆ।
ਦੱਸੀ ਕਿੰਨਾ ਪਾਣੀ ਪੈ ਜਾਂਦਾ ਟੈਂਕੀ 'ਚ?
300 ਲੀਟਰ ਪੈ ਜਾਂਦਾ, 6-700 ਲੀਟਰ, 5 ਕਿੱਲੇ ਵਾਲਾ ਇਹ ਇਹ ਕਰਨੀ।
ਇੱਕ ਟੈਂਕ ਲੱਗ ਗਿਆ ਕਾਈ ਹਲੇ
ਉਹ ਚੱਲੇ ਮੇਰੇ ਖੇਤਾਂ ਨੂੰ।
ਉੱਥੇ ਚੱਲੇ ਹੁਣ।
ਅੱਛਾ, ਉਹਨਾਂ ਦੇ ਭਰ ਕੇ ਉੱਥੇ ਲੈ ਜਾਣਾ।
ਉੱਥੇ ਲਾ ਲੈਣਾ।
ਬਸ ਠੀਕ ਹੈ, ਚੱਲ ਦੇਖਦੇ ਆ। ਪੂਰੇ ਨਿਬੜ ਗਿਆ
ਹਾਂ
ਭਾਈ, ਨਿਬੜਦਾ ਹੀ ਆ। ਚੌੜੀ ਉਹ ਬਹੁਤ ਆ ਮਸ਼ੀਨ ਇਹ, ਫਾਂਟ ਕਿੰਨੇ ਬੰਦਿਆਂ ਦੀ ਫਾਂਟ ਇੱਕ ਵਾਰ ਚ ਲੈ ਜਾਂਦੀ ਜੇ ਲੈ।
ਹਾਂ, ਸੱਚੀ ਗੱਲ ਆ।
ਹੈਂ, ਮੈਂ ਕਿਹਾ ਡੇਢ।
ਇਹ ਉਸ ਮੋਟਰ
ਦੋ ਬੰਦਿਆਂ ਦੀ,
ਹਾਂ
ਇਹ ਪੈਂਟ ਮੋਟਰ ਬਣਾ।
ਦੋ ਚਾਰ ਚਾਰ ਬੰਦੇ ਦੀ ਫੜ ਲੈ ਜਾਂਦੀ ਹੈ ਇਕੱਠੀ।
ਇਹ ਪੈਂਟ ਨਹੀਂ ਕਰਕੇ ਗਿਆ 6 ਕਿੱਲਿਆਂ ਪਰ
ਹਾਂ, ਪੂਰੀ ਡੇਢ ਕਿਆਰਾ ਲੈ ਜਾਂਦੀ ਹੁਣ ਇੱਕ ਵਾਰ ਚ, ਅੱਧਾ ਕਿੱਲਾ।
ਅੱਧਾ ਕਿੱਲਾ।
ਸਹੀ ਗੱਲ ਹੈ। ਬਾਕੀ ਹੁਣ ਸਾਨੂੰ ਚੱਲਦੀ ਦਿਖਾਉਂਗੇ ਪਿੰਡ ਜਾ ਕੇ। ਭਰ ਗਿਆ ਬਾਈ ਪੂਰੀ? ਆ ਕੰਮ ਠੀਕ ਲੱਗਿਆ ਤੈਨੂੰ?
ਇਹਦਾ ਸਿਸਟਮ ਲੋਟ ਆ ਯਾਰ, ਹੋਰ ਕਿਆ, ਨਾਲ ਟਾਈਮ ਦੀ ਬਚਤ।
ਹਾਂ,
ਹੋਰ ਕੀ ਆ? ਮੈਂ ਕਰ ਵੀ ਆ।
ਮੈਂ ਅੱਜ
ਮੈਂ ਕੱਲ ਵੀ ਕਰਨਾ ਬਸ ਕੱਲ ਵੀ।
ਕੱਲ ਬੀਤੀ, ਅੱਜ ਸੁਹਾਗਾ ਮਾਰ ਤੇ ਡੌਲਾ ਪਾਤੀ।
ਅੱਜ ਕਰਾ ਦੇਣੀ।
ਅੱਜ ਪਾਣੀ ਨਿਬੇੜ ਦੇਣਾ।
ਲੈ ਉਹ ਪੂਰੀ ਬਾਈ ਦੱਲੀ ਦੇ ਗਾਣੇ ਦਾ ਬਹੁਤ ਬੜੀ ਫਾਂਟ ਲੈ ਕੇ ਜਾਂਦੀ ਹੈ।
ਯਾਰ ਬਹੁਤ ਬੜੀ ਆ, ਲੈ ਕੇ ਆ ਗਿਆ।
ਇੱਕ ਲੱਤ ਖੋਲੀ ਬਾਈ ਨੇ ਹੈ,
ਇਹ ਉਹੀ ਕਮਾਂਡ ਰਹਿੰਦੀ ਸੀ।
ਬਹੁਤ ਬੜੀ ਫਾਂਟ ਆ ਦੱਲੀ।
ਹੋਰ ਦਾ
ਪੂਰੀ ਜਗ੍ਹਾ ਤਾਂ ਨਹੀਂ ਰਹਿੰਦੀ ਹੋਣੀ ਇਹਦੇ ਕੋਲ ਯਾਰ, ਇਹ ਤਾਂ ਬਹੁਤ ਉੱਡਦੀ ਹੈ।
ਇਹਦੇ ਨਾਲ ਜਗ੍ਹਾ ਨਹੀਂ ਰਹਿੰਦੀ, ਇਹਦੇ ਨਾਲ ਜਗ੍ਹਾ ਨਹੀਂ।
ਹੈਂ, ਕਿਹੜੇ ਹਿਸਾਬ ਨਾਲ ਗੇੜਦੀ ਹੈ ਦੇਖ ਲੈ
ਜਿਹੜਾ ਦੇ ਨਲਾ ਕੇ ਸੱਟਦਾ ਥੱਲੇ।
ਬਾਈ। ਗੱਲ ਠੀਕ ਹੈ, ਪਾਣੀ ਵੀ ਵੱਧ ਲੱਗਦਾ ਇਹਦੇ ਕੋਲ।
ਹਾਂ, ਉਹਦੇ ਨਾਲ ਆ ਕੇ ਸੱਟਦਾ ਥੱਲੇ।
ਭਾਫਾਂ ਕੱਢਤੀਆਂ, ਲੱਭੀ ਜਾਓ ਪੰਪ ਪੂਰੇ ਲੇਬਰ।
ਹਾਂ, ਗਿਆ ਗਿਆ ਲੈ। ਆਈ ਗਿਆ ਹੀ ਫਾੜ ਰਹਿੰਦੀ ਸੀ, ਬਸ ਲਾਤੀ।
ਉਹ ਪੂਰੀ ਕਿਆਰੇ ਨੂੰ ਟਾਈਮ ਹੀ ਨਹੀਂ ਲਾਇਆ। ਇਹਦਾ ਖੇਲ ਵਾਲਾ ਹੀ ਕੰਮ।
ਇਹਦਾ ਫਾਂਡੇ ਮੇਰੇ ਤਾਂ ਬਹੁਤ ਔਖੀ ਹੋਣੀ, ਮੇਰੇ ਡੌਲਾ ਨਹੀਂ ਹੈਗੀ ਇੰਨੀ।
ਹਾਂ, ਇਹਦਾ ਖੇਲ ਵਾਲਾ ਹੀ ਕੰਮ ਹੈ।
ਮੇਰੀ ਤਾਂ ਬਸ ਐ ਲਾ ਕੇ ਇਹਨੇ ਆਏ ਆ ਜੇ ਗੱਲ।
ਚੱਲ
ਮੇਰੇ ਤਾਂ ਬਹੁਤ ਸੌਖੀ ਹੋਣੀ ਆ।
2-3 ਸਾਲ ਹੋ ਗਏ ਇਹੀ ਕਰਦੇ ਨੂੰ,
ਹਾਂ,
ਹਾਂ,
ਉਹ ਇਹੀ ਕਰਕੇ ਆਉਂਦਾ।
ਆਓ ਤੂੰ, ਉਹ ਵੀ ਤੇਰਾ ਖੇਤ ਆ ਪੂਰੇ।
ਅਤਰ ਮੋੜਾ ਗਿਆ।
ਮੋੜ ਲੈ ਫਿਰ ਮੋਟਰਸਾਈਕਲ। ਹਾਂ, ਪਿੰਡ ਬਾਈ ਮਨਸੂਏ ਪਹੁੰਚੇ ਆ।
ਆ ਦੇ, ਆ ਦੇ।
ਇਹ ਬੀਜੀ ਦੀ 31 ਤਰੀਕ ਨੂੰ, 4 5 6 ਦਿਨ ਹੋ ਗਏ ਭਿਓ ਕੇ ਜੰਮ ਗਈ।
ਹੂੰ ਹੂੰ ਜੰਮਿਆ ਹੀ ਆ।
ਕਿੱਥੇ ਮਨ ਤਾਂ ਦਿਖੀ ਨਹੀਂ ਹਲੇ ਵੀ।
ਆ ਦੇ ਖੜੀ।
ਹਾਂ ਹਾਂ, ਅਰੇ ਭਾਈ ਯਾਰ, ਆਹ ਪੂਰੀ ਯਾਰ ਆ ਦਾਣਾ ਇਹ ਦੇਖ ਕਿੰਨਾ ਡੂੰਘਾ ਬੀਜਿਆ।
ਹੂੰ ਆ ਦੇ, ਆ ਦੇਖ,
ਲੈ ਭਾਈ, ਪਾਲਟੀ ਹੋ ਗਈ ਪੂਰੀ ਗੰਨੀ, ਜੰਮੇ ਆਈ ਕਣਕ।
ਆ ਦੇਖ, ਆ ਵੀ ਚੰਮਦੀ। ਆ ਦੇ ਦੋ।
ਇਹ ਤਾਂ ਪੂਰਾ ਬੀਜ ਜੰਮ ਗਿਆ। ਇਹ 869 826।
ਹੂੰ 869, 869।
ਅਰੇ ਇੱਧਰ ਜਰਾ ਦਿਖਦੀ ਜੰਮੀ ਵੀ ਇੱਧਰ।
ਹੂੰ, ਸ਼ਾਬਾਸ਼। ਸਵੇਰੇ ਜ਼ਿਆਦਾ ਚਮਕਣੀ ਆ।
ਹਾਂ, ਕੱਲ੍ਹ ਹੋਰ ਨਿਕਲੇ ਆਉਣੀ ਬਹੁਤ। ਇਹ ਲੈ ਖਾਸੀ ਜੰਮ ਗਈ ਪੂਰੀ।
ਲੱਗ ਗਈ ਜੰਮਣ।
ਹੋ ਗਈ ਕਿਰਪਾ ਬਾਬੇ ਦੀ। ਸਾਨੂੰ ਉਰੇ ਦਾ ਚੱਕਰ ਥੋੜੀ ਗਿੱਲ ਦਾ ਤਾ, ਪਰ ਲੋਟੇ ਰਿਹਾ।
ਉਹ ਉਧਰ ਜ਼ਿਆਦਾ ਗਿੱਲ ਤੀ ਉਧਰ ਦੇਖ।
ਪੂਰੀ ਇੱਕ ਗੱਲ ਸੁਣ ਲੈ, ਜੇ ਰੌਣੀ ਕਰ ਦਿੰਦਾ 10 ਦਿਨ ਪੱਕਿਆ ਤਾਂ ਕੰਮ।
ਇਹਨੂੰ ਟਾਈਮ ਲੱਗਣਾ ਤਾਂ।
ਹੁਣ ਤੇਰਾ ਆਏ ਆ ਵੀ ਬੇੜਾ ਪਾਰ ਹੋ ਗਿਆ, ਭੁੱਲ ਗਿਆ ਬੀਜ ਕੇ। ਹੁਣ ਉੱਧਰ ਵੀ ਲੋਟ ਆ ਬਾਈ, ਵਿੱਚ ਵਿੱਚ ਤਾਂ ਖਾਸੀ ਜੰਮ ਗਈ ਯਾਰ ਲੈ ਹੈ।
ਵਿੱਚ ਵਿੱਚ ਜੰਮ ਗਈ,
ਵਿੱਚ ਵਿੱਚ ਤਾਂ ਬਾਈ 2 2 3 3 5 5 ਡੱਕੇ ਜੰਮ ਗਏ ਇਕੱਠੇ ਲੈ। ਆਹ ਤਾਂ ਪੂਰੀ ਓ ਫਣ ਜੰਮ ਗਈ।
ਪੂਰੀ ਜੰਮ ਗਈ ਆ। ਬੈਠੇ ਤੇ ਦਿਖਦੀ ਆ, ਬੈਠੇ ਤੇ।
ਆਰੇ ਉਰੇ ਤੇ ਬਹਿ ਕੇ ਦੇਖ। ਹਾਂ, ਪੂਰੀ ਦੇਖ ਪੂਰੀ ਐ ਆ ਲੈ, ਆਹ ਤਾਂ ਐਨ ਜੰਮ ਗਈ ਬਾਈ ਸਾਰੀ ਉਹ ਕਣਕ।
ਆ ਦੇ ਆ ਵੀ ਬੈਠੇ ਤੇ ਦਿਖਦੀ ਆ। ਇਹ ਭਿਉਂ ਕੇ ਬੀਜੀ ਦੀ ਨਾ, ਫਿਰ ਭਿਉਂ ਕੇ ਵਾਲੀ ਦਾ ਫਰਕ ਆ।
ਫਰਕ ਆ।
ਉਹ ਪਰਲੇ ਜੇ ਜ਼ਿਆਦਾ ਹਰਿਆਈ ਦਿਖਦੀ ਆ।